They want you to like ਬਈ ਝੁੱਕ ਜਾ, ਰੋਣ ਲੱਗ ਜਾ, ਉਹੋ ਜਿਹੇ ਪਖੰਡ ਕਰ ਲੈ, ਪਰ ਆਪਣੇ 'ਚ ਹੈ ਹੀ ਨਹੀਂ ਉਹ ਪਖੰਡ ਬ੍ਰੋ। ਜਿਵੇਂ ਖੜ੍ਹੇ ਆ ਉਵੇਂ ਖੜ੍ਹੇ ਰਹਾਂਗੇ। ਜਿਨ੍ਹਾਂ ਨੂੰ ਮੇਰੇ ਹਸਲ ਨੇ, ਜਿਨ੍ਹਾਂ ਨੂੰ ਮੇਰੇ ਗੀਤਾਂ ਨੇ ਲਾਈਕ ਪਿੰਚ ਕਰਨਾ, ਉਹ ਕਰ ਹੀ ਦੇਣਾ, ਜਿੰਨਾ ਮਰਜ਼ੀ ਰੋਕ ਲਓ। ਇੱਕ ਬਾਈ ਆਇਆ ਆਪਣੇ ਲਾਗੇ ਦੀ, ਹੱਥ ਮਿਲਾ ਕੇ ਉਹ ਮੈਨੂੰ ਐਂ ਕਹਿਣ ਲੱਗ ਗਿਆ, ਬਾਈ ਉਹਨੇ ਤੈਨੂੰ ਐਂ ਕਿਹਾ, ਉਹਨੇ ਤੈਨੂੰ ਐਂ ਕਿਹਾ, ਉਹਨੇ ਤੈਨੂੰ ਐਂ ਕਿਹਾ। ਤੇ ਮੈਂ ਵੀ ਕਿਤੇ ਭੜਕ ਗਿਆ ਥੋੜ੍ਹਾ ਜਿਹਾ, ਹੈ ਨਾ, ਭੜਕ ਗਿਆ ਇਨ ਦਾ ਸੈਂਸ, ਮੈਂ ਕਹਿਣ ਲੱਗ ਗਿਆ, ਬਾਈ ਆਪਾਂ ਨਹੀਂ ਐਂ ਦਬਦੇ, ਹੈ ਨਾ। ਅੰਕਲ ਮੈਨੂੰ ਕਹਿੰਦਾ, ਅੱਜ ਤੋਂ ਬਾਅਦ ਤੈਨੂੰ ਕੋਈ ਹੇਟ ਸ਼ੋਅ ਕਰੂਗਾ, ਕਹਿੰਦਾ ਉਹਨੂੰ ਆਹ ਚੀਜ਼ ਕਹੀਂ ਕਿ thank you, ਤੁਹਾਡੀ ਹੇਟ ਨੇ ਮੈਨੂੰ ਇੱਥੇ ਤੱਕ ਪਹੁੰਚਾਤਾ। ਇਹ ਗੱਲ ਜਦੋਂ ਉਹਨੇ ਕਹੀ, ਲਾਈਕ ਮੇਰੇ ਦਿਮਾਗ ਨੂੰ ਹਿੱਟ ਕੀਤੀ। ਸੱਚੀ ਆਹ ਗੱਲ ਸੱਚ ਆ ਬ੍ਰੋ। ਜੇ ਮੈਨੂੰ ਪਹਿਲੇ ਦਿਨੋਂ ਹੇਟ ਨਾ ਮਿਲਦੀ, ਮੇਰੇ ਗਾਣੇ ਉਹੀ ਹੋਣੇ ਸੀ, ਸਾ ਦਾ ਪਾ, that's it. ਤਾਂ thanks for haters, man, just wanna say. They want you to like ਬਈ ਝੁੱਕ ਜਾ, ਰੋਣ ਲੱਗ ਜਾ, ਉਹੋ ਜਿਹੇ ਪਖੰਡ ਕਰ ਲੈ, ਪਰ ਆਪਣੇ 'ਚ ਹੈ ਹੀ ਨਹੀਂ ਉਹ ਪਖੰਡ ਬ੍ਰੋ। ਜਿਵੇਂ ਖੜ੍ਹੇ ਆ ਉਵੇਂ ਖੜ੍ਹੇ ਰਹਾਂਗੇ। ਮੈਨੂੰ ਪਤਾ ਜਿਨ੍ਹਾਂ ਨੂੰ ਮੇਰੇ ਹਸਲ ਨੇ, ਜਿਨ੍ਹਾਂ ਨੂੰ ਮੇਰੇ ਗੀਤਾਂ ਨੇ ਲਾਈਕ ਪਿੰਚ ਕਰਨਾ, ਉਹ ਕਰ ਹੀ ਦੇਣਾ, ਜਿੰਨਾ ਮਰਜ਼ੀ ਰੋਕ ਲਓ। ਮੈਂ US ਗਿਆ ਤੇ ਉੱਥੇ ਨਾ ਕੋਈ ਬੰਦਾ, ਅਸੀਂ ਖੜ੍ਹੇ ਸੀਗੇ ਬਰੌਂਕਸ, ਹੈ ਨਾ, ਮੇਨ ਸ਼ਾਪ 'ਤੇ ਖੜ੍ਹੇ ਸੀ ਡੰਕਿਨ ਡਰਾਈਵ 'ਤੇ। ਮੈਂ ਸੀ, ਮੇਰੇ ਅੰਕਲ ਸੀ, ਫੁੱਫੜ ਜੀ, ਤੇ ਹੋਰ ਲਾਈਕ ਦੋ ਤਿੰਨ, ਹੈ ਨਾ, ਯਾਰ ਦੋਸਤ। ਇੱਕ ਬਾਈ ਆਇਆ ਆਪਣੇ ਲਾਗੇ ਦੀ, ਹੱਥ ਮਿਲਾ ਕੇ ਉਹ ਮੈਨੂੰ ਐਂ ਕਹਿਣ ਲੱਗ ਗਿਆ, ਬਾਈ ਉਹਨੇ ਤੈਨੂੰ ਐਂ ਕਿਹਾ, ਉਹਨੇ ਤੈਨੂੰ ਐਂ ਕਿਹਾ, ਉਹਨੇ ਤੈਨੂੰ ਐਂ ਕਿਹਾ। ਤੇ ਮੈਂ ਵੀ ਕਿਤੇ ਭੜਕ ਗਿਆ ਥੋੜ੍ਹਾ ਜਿਹਾ, ਹੈ ਨਾ, ਭੜਕ ਗਿਆ ਇਨ ਦਾ ਸੈਂਸ, ਮੈਂ ਕਹਿਣ ਲੱਗ ਗਿਆ, ਬਾਈ ਆਪਾਂ ਨਹੀਂ ਐਂ ਦਬਦੇ, ਹੈ ਨਾ। ਤੇ ਮੇਰਾ ਅੰਕਲ ਮੈਨੂੰ ਸੁਣੀ ਜਾਵੇ, ਤੇ ਜਦੋਂ ਉਹ ਗਿਆ ਮੇਰਾ ਬੰਦਾ, ਉਹ ਬੰਦਾ ਗਿਆ ਹੱਥ ਮਿਲਾ ਕੇ, ਅੰਕਲ ਮੈਨੂੰ ਕਹਿੰਦਾ, ਅੱਜ ਤੋਂ ਬਾਅਦ ਤੈਨੂੰ ਕੋਈ ਹੇਟ ਸ਼ੋਅ ਕਰੂਗਾ, ਕਹਿੰਦਾ ਉਹਨੂੰ ਆਹ ਚੀਜ਼ ਕਹੀਂ ਕਿ thank you, ਤੁਹਾਡੀ ਹੇਟ ਨੇ ਮੈਨੂੰ ਇੱਥੇ ਤੱਕ ਪਹੁੰਚਾਤਾ। ਇਹ ਗੱਲ ਜਦੋਂ ਉਹਨੇ ਕਹੀ, ਲਾਈਕ ਮੇਰੇ ਦਿਮਾਗ ਨੂੰ ਹਿੱਟ ਕੀਤੀ। ਸੱਚੀ ਆਹ ਗੱਲ ਸੱਚ ਆ ਬ੍ਰੋ। ਜੇ ਮੈਨੂੰ ਪਹਿਲੇ ਦਿਨੋਂ ਹੇਟ ਨਾ ਮਿਲਦੀ, ਮੇਰੇ ਗਾਣੇ ਉਹੀ ਹੋਣੇ ਸੀ, ਸਾ ਦਾ ਪਾ, that's it. ਕਦੇ ਲਿਫਟ ਅਪ ਨਾ ਕਰਦੇ, ਕਦੇ ਕੁਛ ਨਾ ਕਰਦੇ। ਆਹ ਜਿਹੜੀ ਵੀ ਹੇਟ ਆਈ, ਇਹਨੇ ਵੀ ਕਿਸੇ ਲੈਵਲ ਤੇ ਲਾਈਕ ਮੈਚਿਓਰ ਕੀਤਾ ਦਿਮਾਗੀ ਤੌਰ ਤੇ ਕਿ ਆਹ ਕੁਛ ਵੀ ਹੋ ਸਕਦਾ, ਲੋਕੀ ਆਹ ਲੈਵਲ ਤੇ ਵੀ ਬਦਲ ਸਕਦੇ ਆ, ਹੈ ਨਾ, ਵੀ ਤੂੰ ਆਪਦਾ ਹੋਰ ਕਿੰਨਾ ਜ਼ੋਰ ਲਾਵੇਂਗਾ ਆਪਦੇ ਆਪ ਤੇ। ਤਾਂ thanks for haters, man, just wanna say Vitamin is happy now. <laughs>